707 ਕਾਸ਼ਿਵਾ ਅਪਾਰਟਮੈਂਟ ਖੜੇ ਹੋ ਕੀ ਮਸਲਾ ਹੈ ਜੀ ਇੱਥੇ ਤੁਹਾਡੇ ਜੀ ਸੀਐਮ ਸਾਹਿਬ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਦੇ ਦਿਸ਼ਾ ਉਦੇਸ਼ ਦੇ ਅਟ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਤੇ ਐਨਡੀਪੀ ਸੈਕਟ ਦੇ ਖਿਲਾਫ ਚੱਲ ਰਹੀ ਹੈ ਉਹਦੇ ਮੁਹਿੰਮ ਉਹਦੇ ਤਹਿਤ ਹੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕ ਜਿਹੜਾ ਇੱਕ ਲਵੀਸ਼ ਗਰੋਵਰ ਨੰਦਾ ਵਿਅਕਤੀ ਹੈ ਜੋ ਕਿ ਲੁਧਿਆਣਾ ਦਾ ਰਹਿਣ ਵਾਲਾ ਹੈ ਔਰ ਜੋ ਕਿ ਕਾਫੀ ਡੇਂਜਰਸ ਹੈ ਜਿਸ ਤੇ ਪਹਿਲਾਂ ਵੀ 12 10 ਦੇ ਕਰੀਬ ਪਰਚੇ ਦਰਜ ਨੇ ਜੋ ਸਾਡੇ ਰਿਕਾਰਡ ਤੋਂ ਸਾਨੂੰ ਪਤਾ ਲੱਗੇ ਨੇ ਵੀ 10 ਦੇ ਕਰੀਬ ਪਰਚੇ ਨੇ ਕਾਫੀ ਹੀਨियस ਕ੍ਰਾਈਮ ਦੇਨੇ ਕੋਈ ਮਰਡਰ ਅਟੈਂਪਟ ਟੂ ਮਰਡਰ ਅ ਐਂਟੀਬੈਸਕਟ ਦੇ ਅਤੇ ਆਰਮਜ਼ ਐਕਟ ਦੇ ਉਹਦੇ ਤੇ ਉੱਪਰ ਪਰਚੇ ਦਰਜ ਨੇ ਵੀ ਉਹ ਇੱਥੇ ਲੁਕ ਚੁਪ ਕੇ ਰਹਿ ਰਿਹਾ ਹੈ ਤੇ ਕਿਸੇ ਵੱਡੀ ਵਾਅਦਤ ਨੂੰ ਅੰਜਾਮ ਦੇਣ ਦੀ ਫਰਾਗਤ ਚ ਹੈ ਪੁਲਿਸ ਨੇ ਇੱਥੇ ਕਾਰਵਾਈ ਕਰਦੇ ਹੋਏ ਜਦੋਂ ਇਹਦੇ ਇੱਥੇ ਆ ਕੇ ਰੇਕੀ ਕਰਕੇ ਇਹਦੇ ਆਪਣਾ ਇਹਨੂੰ ਇਹਨੂੰ ਵੈਰੀਫਾਈ ਕਰਨ ਵਾਸਤੇ ਆਏ ਇਹਨੇ ਪਹਿਲਾਂ ਤਾਂ ਦਰਵਾਜ਼ਾ ਨਹੀਂ ਖੋਲਿਆ ਜਦੋਂ ਦਰਵਾਜ਼ਾ ਖੋਲ ਕੇ ਦੇਖਿਆ ਵੀ ਪੁਲਿਸ ਆਇਆ ਤਾਂ ਇੱਕਦਮ ਭੱਜ ਕੇ ਇਹਨੇ ਆਪਣੇ ਰੂਮ ਚ ਗਿਆ ਰੂਮ ਚ ਜਾ ਕੇ ਇਹਨੇ ਆਪਣੇ ਵੈਪਨਸ ਤੋਂ ਜਿਹੜੇ ਇਹਦੇ ਕੋਲ ਵੈਪਨ ਸੀਗੇ ਉਹਦੇ ਤੋਂ ਇਹਨੇ ਤਿੰਨ ਫਾਇਰ ਕੀਤੇ ਤਿੰਨ ਫਾਇਰ ਸਾਡੇ ਹੱਥ ਤੱਕ ਸਾਹਮਣੇ ਨੋਟਿਸ ਆਇਆ ਨੇ ਤਿੰਨ ਫਾਇਰ ਇਹਨੇ ਕੀਤੇ ਨੇ ਤੇ ਪੁਲਿਸ ਨੇ ਆਪਣੇ ਬਚਾਅ ਵਾਸਤੇ ਇਹਨੂੰ ਰੈਲੋ ਤਾਂ ਸਟੰਡਰ ਕਰ ਲਈ ਗਿਆ ਸੀਗਾ ਪਰ ਜਿਹਦੇ ਨੇ ਫਾਇਰ ਕੀਤਾ ਉਹਦਾ ਬਚਾਅ ਵਾਸਤੇ ਪੁਲਿਸ ਨੇ ਵੀ ਜਦੋਂ ਰਿਟੈਲੀਟਰੀ ਫਾਇਰ ਕੀਤਾ ਤੇ ਲੈਗ ਸ਼ੋਰ ਇੰਜਰੀ ਹੋਈ ਹੈ ਇਹਦੇ ਜੋ ਇਹਨੂੰ ਡੇਰਾ ਬਸਤੀ ਦੇ ਹਸਪਤਾਲ 'ਚ ਦਾਖਲ ਕਰਾਇਆ ਗਿਆ ਫਰਦਰ ਫੋਰਸਟੇਡ ਵਾਸਤੇ ਤੇ ਜੋ ਇਹਨਾਂ ਤੋਂ ਦੇਖਿਆ ਗਿਆ ਜਦੋਂ ਆਨ ਇਨਸਪੈਕਸ਼ਨ ਦੇਖਿਆ ਗਿਆ ਵੀ ਇਹਦੇ ਕੋਲ ਤਿੰਨ ਵੈਪਨ ਸੀਗੇ ਇੱਥੇ ਮੌਜੂਦਾ ਤਿੰਨੋ ਹੀ ਇਲੀਗਲ ਵੈਪਨ ਦਿਖ ਰਹੇ ਨੇ ਜੋ ਪਹਿਲੀ ਨਜ਼ਰ ਦੇ ਵਿੱਚ ਦਿਖੀਏ ਤਾਂ ਇੱਕ 30 ਹੈ Glock ਹੈ ਤੇ ਇੱਕ ਕੁਝ ਦੂਸਰਾ ਵੈਪ ਤੇ ਹੋਰ ਕਾਫੀ ਸ਼ੱਕੀ ਸਮਾਨ ਇਹਦੇ ਫਲੈਟ ਚ ਮਿਲਿਆ ਤੇ ਕਾਫੀ ਇਹ ਜਿਹੜੀ ਗਤੀਵਿਧੀ ਉਹ ਵੀ ਸ਼ੱਕੀ ਸੀ ਕਿ ਇੱਥੇ ਤੇ ਬਾਕੀ ਇਨਵੈਸਟੀਗੇਸ਼ਨ ਫਾਇਰ ਲਾਚ ਕਰਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜੋ ਸਾਹਮਣੇ ਆਊਗਾ ਤੁਹਾਨੂੰ ਦੱਸੇ ਰੋਗ। ਥੈਂਕ ਯੂ। 1.5 ਕਮਰੇ ਤੋਂ ਬਾਰੇ ਕੋਈ ਮੰਤਰ ਪਿੱਛੇ ਕਮਰੇ ਚਲਾ ਗਿਆ। ਪਿਛਲੇ ਕਮਰੇ ਦੇ ਚੋਣ ਆਪਣੇ ਜਿਹੜੇ ਵਿੱਪਨ ਤੋਂ ਪੁਲਿਸ ਤੇ ਫਾਇਰ ਕਰਨੇ ਸ਼ੁਰੂ ਕਰਦੇ। ਤਕਰੀਬਨ ਸਾਨੂੰ ਤਿੰਨ ਕੂਹਰ ਮਿਲੇ ਨੇ ਉਸ ਦੇ ਬਾਰੇ ਜਿਹੜੇ ਚੱਲੇ ਹੋਏ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਜਿਹੜਾ ਜਵਾਬੀ ਕਾਰਵਾਈ ਸ਼ੁਰੂ ਕੀਤੀ ਤਾਂ ਉਹਦੇ ਇੱਕ ਪੂਰੀ ਰਾਤ ਤੇ ਲੱਗੀ ਉਸ ਤੋਂ ਲੈ ਕੇ ਅੱਜ ਤੱਕ ਉਹਨੂੰ। ਕਾਬੂ ਕਰਕੇ ਉਸ ਬਾਅਦ ਨੂੰ ਹਸਪਤਾਲ ਲਾ ਕੇ ਦਾਖਲ ਕਰਾ ਦਿੱਤਾ ਤੇ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀਤੀ ਕਿ ਕਿਸ ਕੋਈ ਗੈਂਗ ਕੋਈ ਲੇਟਿਡ ਹੈਗਾ ਕਿ ਕਿਸੇ ਦਾ ਨਾਮ ਉੱਤੇ ਰਹਿ ਰਿਹਾ ਹੈ ਇਹ ਡਾਟਾ ਤੇ ਲਿਖੋ ਸਾਰਾ ਕੋ ਰਹਿ ਨਹੀਂ ਤੇ ਰੈੱਡ ਤੇ ਰਹਿ ਰਿਹਾ ਓਕੇ ਬੜੀ ਜੇ ਕੋਈ ਗੈਂਗ ਵਾਲੀ ਗੱਲ ਹੈ ਤਾਂ ਮੈਂ ਅ ਇੱਕ ਵਾਰ ਤਫਤੀਸ਼ ਤੋਂ ਬਾਅਦ ਇਹ ਦੱਸ ਸਕਦਾ ਕਿ ਕਿਉਂਕਿ ਜੇ ਨਹੀਂ ਦੱਸੋ ਕਿ ਉਸ ਨੂੰ ਤਫਤੀਸ਼ ਕੀਤੀ ਜਾਏਗੀ ਕਿ ਉਸ ਨੂੰ ਜਗਨੀ ਹੋਣ ਕਰਕੇ ਉਹ ਨਾਲ ਨਾਲ ਇਸ ਹਸਪਤਲ ਦਾਖਲ ਕਰਾਤਾ ਤੇ ਕੰਮ ਨਹੀਂ ਕੀ ਗਿਆ ਸਰ ਇਹ ਤੁਹਾਨੂੰ ਸੇਮਿੰਗ ਪਿਸਟਲ ਤੇ ਉਹ ਵੈਪਨ ਮਿਲੇ ਨੇ ਜੀ ਇੱਕ ਬਲੌਕ ਹੈ 9mm ਤੇ ਇੱਕ 30 ਦਾ ਪਿਸਟਲ ਹੈ ਤੇ ਇੱਕ 12 ਬੂਲ ਦੀ ਰਾਈਫਲ ਹੈ ਜੀ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਰਿਵਿਊਲੀ ਇਨਵੈਸਟੀਗੇਸ਼ਨ ਕੋਈ ਪਤਾ ਲੱਗਿਆ ਨਹੀਂ ਕੋਈ ਸਬਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਦਾ ਕਿ ਵੈਪਨਸ ਜਿਹੜੇ ਸੋਫਿਸਟੀਕੇਟਿਡ ਵੈਪਨ ਜਿਹੜੇ ਰਿਕਵਰ ਹੋਏ ਕਿੱਥੋਂ ਆਏ ਜਿਵੇਂ ਮੈਂ ਤੁਹਾਨੂੰ ਦੱਸ ਹੀ ਰਿਹਾ ਜੀ ਹਾਲ ਤੱਕ ਜਿਵੇਂ ਸਾਡਾ ਨਾਇਨ ਸਾਡਾ ਕੁਛ ਕਿਸ ਹੋ ਸਕੀ ਕਿਉਂਕਿ ਜਿਵੇਂ ਜਖਮੀ ਹੋਣ ਤੋਂ ਬਾਅਦ ਉਹ ਤੁਰੰਤ ਨੂੰ ਹਸਪੀਟਲ ਦਾਖਲ ਕਰਾਤਾ ਜੋ ਵੀ ਸਾਡੇ ਤਕਰੀਬੇ ਦੇ ਵਿੱਚ ਆਉਂਦੇ ਹੈ ਕੋਈ ਤੁਹਾਨੂੰ ਦੁਆਰਾ ਪ੍ਰੈਜ਼ੈਂਟ ਕਰਦੇ। ਇਹ ਇਕੱਲੇ ਹੀ ਰਹਿੰਦੇ ਸੀਗਾ ਕੋਈ ਨਾਲ ਹੀ ਰਹਿੰਦਾ। ਇਹ ਲੋਕਾਂ ਦੇ ਸਮਝਾ ਕੇ ਜੀ ਇਹ ਫੈਮਿਨਲ ਰਹ ਰਿਹਾ ਬਟ ਅੱਜ ਦੇ ਫਿਲਹਾਲ ਜਦੋਂ ਅਸੀਂ ਇਹਨੂੰ ਕੀਤਾ ਕੱਪ ਉਹ ਉਹ ਇਕੱਲੇ ਹੀ ਸੀਗਾ। ਇਸਰ ਦੀ ਕਬਰੀ ਜਿਹੜੀ ਹੋਈ ਹੈ ਗੱਡੀਆਂ ਵੀ ਸਾਰੀ ਲਗਜ਼ਰੀ ਗੱਡੀਆਂ ਮਰਸੀਡੀਜ਼ ਆਡੀ ਵੀ ਹਾਂ ਜੀ ਲੋਕਾਂ ਦੇ ਸਮਝਾ ਕੇ ਤੇ ਲਗਜ਼ਰੀ ਗੱਡੀਆਂ ਨੇ ਇਸੀਆਂ ਨੇ ਚਾਹੀਆਂ ਸਾਨੂੰ ਮਿਲ ਗਈਆਂ ਨਾ ਫਿਰ ਜਿਵੇਂ ਇੱਥੇ ਫਲੈਟ ਚੋਂ ਹੀ ਮਿਲੀਆਂ ਨੇ ਜਦੋਂ ਗੱਡੀਆਂ ਵੀ ਇਹਦੀਆਂ ਗੱਡੀਆਂ ਦੇ ਵਿੱਚ ਤਲਾਸ਼ੀ ਵਗੈਰਾ ਕਰ ਰਹੇ ਹਾਂ। ਇਸੇ ਮਤਲਬ ਤੁਹਾਨੂੰ ਇਹ ਵੀ ਦੱਸਣਾ ਚਾਹੋਗਾ ਇਸ ਤੋਂ ਬਾਅਦ ਵੀ ਇਹਦਾ ਜਿਹੜਾ ਇੱਕ ਹੋਰ ਵੀ ਇਹਦੇ ਕੋਲੇ ਇੱਕ ਫਲੈਟ ਸੀਗਾ ਜਿਵੇਂ ਇਹ 12C ਫਲੈਟ ਸੀ ਤੇ 9A ਫਲੈਟ ਵੀ ਕੋਲੇ ਸੀ ਉਹਦੇ ਉੱਥੇ ਵੀ ਸਾਡੂ ਅਸੀਂ ਚੈਕਿੰਗ ਵਗੈਰਾ ਕਰਾਂਗੇ ਹਜੇ ਤੱਕ ਸਮੁੱਚਾ ਅਗਰ ਖਿਆਲ ਉਤ ਨਹੀਂ ਕੋਈ ਨਸ਼ਾ ਵਗੈਰਾ ਹਜੇ ਤੱਕ ਪੂਰੀ ਕਵਰ ਹੋ ਜਾਂਦੀ ਫਿਲਹਾਲ ਕੋਈ ਨਸ਼ੇ ਵਾਲੀ ਚੀਜ਼ ਹਜੇ ਤੱਕ ਸਮੁੱਚੀ ਨਹੀਂ ਬਰਾਮਦ ਹੋਈ ਜੇ ਸਾਨੂੰ ਬਰਾਮਦ ਹੋ ਜੇ ਤਾ ਉਹਨਾਂ ਦੁਆਰਾ ਅਪਡੇਟ ਕਰਦੇ ਜੇ ਸਰ ਕੋਈ ਸੀਕ੍ਰੀਟ ਇਨਫੋਰਮੇਸ਼ਨ ਸੀ ਕੀ ਇਸ ਇੱਥੇ ਰਹਿ ਰਹੇ ਜਾਂ ਹਾਂ ਜੀ ਬਿਲਕੁਲ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਮੈਂ ਤਾਂ ਦੱਸਿਆ ਨਵੀਸ ਕਰੋੜ ਅਸਲੀ ਵਗੈਰਾ ਦਾ ਕੰਮ ਕਰਦਾ ਹੈ ਤੇ ਮਲਟੀਪਲ ਐਫਆਈਆਰਸ ਦਰਦ ਰਹਿੰਦੇ ਕੋਈ ਨਗਰ ਪਾਲੀ ਬਾਹਰ ਵੀ ਜਾਂਦੇ ਸਕਦਾ ਜਿਸ ਤਿੱਨੇ ਕਿੰਨੇ ਪਰਚੇ ਨੇ ਜਿਹੜੀ ਹੰਦਰ ਦੀ ਇਨਵੈਸਟੀਗੇਸ਼ਨ ਚ ਕੁਝ ਹੋਇਆ ਹੈ ਅਨਵੈਸਟੀਗੇਸ਼ਨ ਜੇ ਪਤਾ ਲੱਗਿਆ ਹੋਵੇ ਕਿਤੇ ਕਿਤੇ ਮਰਜ਼ੇ ਪੰਜਾਬ ਦੇ ਵਾਪਸ ਹਾਂਜੀ ਤੇ ਪੰਜਾਬ ਦੇ ਅਲਗ-ਅਲਗ ਜ਼ਿਲ੍ਹਿਆਂ ਦੇ ਪਰਚੇ ਆ ਮੋਹੱਲੀ ਵੀ ਹੈਗੇ ਆ ਲੁਧਿਆਣੇ ਵੀ ਹੈਗੇ ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਉਹ ਵਪਾਰਾਂ ਦੇ ਨਾਲ ਨਾਲ ਸਾਨੂੰ ਕੁਝ ਅ ਤਕਰੀਬਨ ਅ ਅੱਧਾ ਪੌਣਾ ਕਿਲੋ ਦੇ ਕਰੀਬ ਆਫੀਮ ਵੀ ਬਰਾਮਦ ਹੋਈ ਚਾਹੀਮ ਵੀ ਰਿਕਵਰ ਹੋਈ ਹਾਂਜੀ ਤੇ ਕਹਿ ਸਕਦੇ ਹਾਂ ਕਿ ਇਹ ਨਸ਼ੇ ਦਾ ਵਪਾਰ ਵੀ ਜਾਂ ਫਿਰ ਇਸ ਤਰ੍ਹਾਂ ਦਾ ਨੈਕਸਸ ਜਿਹੜਾ ਚੱਲਦਾ ਸੀ ਨਾ ਕੁਝ ਬੜੇ ਮੋਡਰਨ ਅਰੇਜਮੈਂਟ ਜਿਹੜੇ ਤੁਹਾਨੂੰ ਦੱਸ ਹੀ ਨਹੀਂ